ਉਧਰ W C E ਦੇ ਇੱਕ ਪ੍ਰਮੁੱਖ ਯਾਤਰੀ ਰੇਲ ਸੇਵਾ ਹੈ, ਜੋ ਹਫ਼ਤੇ ਦੇ ਦਿਨ ਦੇ ਸਵੇਰ ਨੂੰ ਪੱਛਮ ਵੱਲ ਡਾਊਨਟਾਊਨ ਵੈਨਕੂਵਰ ਤੱਕ ਤੇ ਹਫ਼ਤੇ ਦੇ ਦਿਨ ਦੁਪਹਿਰ ਤੇ ਸ਼ਾਮ ਨੂੰ ਮਿਸ਼ਨ ਸਿਟੀ ਲਈ ਪੂਰਬ ਵੱਲ ਜਾਂਦੀ ਹੈ। ਟਰਾਂਸਲਿੰਕ ਨੇ ਕਿਹਾ ਹੈ ਕਿ W C E ਤਾਲਾਬੰਦੀ ਦੌਰਾਨ ਨਹੀਂ ਚੱਲ ਸਕੇਗੀ, ਕਿਉਂਕਿ ਸਰਵਿਸ ਰੇਲ ਤੇ ਕੰਮ ਕਰਦੀ ਹੈ ਜੋ ਕੈਨੇਡੀਅਨ ਪੈਸੀਫਿਕ ਕੰਸਾਸ ਸਿਟੀ ਦੇ ਮਲਕੀਅਤ ਹੈ। ਟਰਾਂਸਲਿੰਕ ਨੇ ਕਿਹਾ ਹੈ ਕਿ W C E ਸੇਵਾ ਨੂੰ ਮੁਅੱਤਲ ਕੀਤਾ ਜਾਣਾ ਜਾਰੀ ਰਹੇਗਾ ਜਦੋਂ ਤੱਕ C P K C ਦੁਆਰਾ ਹੋਰ ਸਪਸ਼ਟਤਾ ਨਹੀਂ ਦਿੱਤੀ ਜਾਂਦੀ ਕਿ ਰੇਲ ਗੱਡੀਆਂ ਦੁਬਾਰਾ ਕਦੋਂ ਚੱਲ ਸਕਦੀਆਂ ਨੇ। ਟਰਾਂਸਲਿੰਕ ਨੇ ਕਿਹਾ ਹੈ ਕਿ ਤੇਈ ਅਗਸਤ ਨੂੰ ਵੀ ਕੋਈ ਵੈਸਟ ਕੋਸਟ ਐਕਸਪ੍ਰੈਸ ਸੇਵਾ ਨਹੀਂ ਹੋਵੇਗੀ। ਕੈਨੇਡੀਅਨ ਨੈਸ਼ਨਲ ਰੇਲਵੇ ਕਾਰਪੋਰੇਸ਼ਨ ਨੇ ਕਿਹਾ ਹੈ ਕਿ ਆਪਣੇ ਕਰਮਚਾਰੀਆਂ ਦੇ ਤਾਲਾਬੰਦੀ ਨੂੰ ਖਤਮ ਕਰ ਦਿੱਤਾ ਹੈ ਜੋ ਦਿਨ ਦੇ ਸਮੇਂ ਸ਼ੁਰੂ ਹੋਇਆ ਸੀ, ਅਤੇ ਇਹ ਸ਼ਾਮਿਲ ਕਰਦੇ ਹੋਏ ਕਿ ਇਹ ਤੁਰੰਤ ਇੱਕ ਰਿਕਵਰੀ ਯੋਜਨਾ ਸ਼ੁਰੂ ਕਰਨ ਜਾ ਰਿਹਾ ਹੈ। C P C K ਨੇ ਕਿਹਾ ਹੈ ਕਿ ਆਪਰੇਸ਼ਨ ਮੁੜ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ ਹੈ। ਕੰਪਨੀ ਨੇ ਕਿਹਾ ਹੈ ਕਿ ਉਹ ਬੋਰਡ ਤੋਂ ਆਖਰੀ ਬਾਈਂਡਿੰਗ ਆਰਬਿਟ੍ਰੇਸ਼ਨ ਲਗਾਉਣ ਦਾ ਆਦੇਸ਼ ਮਿਲਣ ਤੋਂ ਬਾਅਦ ਹੋਰ ਵੇਰਵੇ ਪ੍ਰਦਾਨ ਕਰਨਗੇ। ਟਰਾਂਸਲਿੰਕ ਨੇ ਕਿਹਾ ਹੈ ਕਿ ਉਹ ਤਾਲਾਬੰਦੀ ਦੌਰਾਨ ਵਾਧੂ ਬੱਸ ਸੇਵਾ ਪ੍ਰਦਾਨ ਕਰਨਗੇ। ਉਧਰ ਕੁਝ ਲੌਜਿਸਟਿਕ ਕੰਪਨੀਆਂ ਦਾ ਕਹਿਣਾ ਹੈ ਕਿ ਰਾਸ਼ਟਰੀ ਰੇਲ ਰੋਕ ਦੇ ਦੌਰਾਨ ਟਰੱਕਿੰਗ ਦੀ ਕੀਮਤ ਵੀ ਦੁੱਗਣੀ ਹੋ ਗਈ ਹੈ, ਪਰ ਇਹ ਅਜਿਹਾ ਨਹੀਂ ਹੈ ਕਿ ਟਰੱਕਿੰਗ ਸਿਰਫ ਰੇਲ ਸ਼ਿਪਿੰਗ ਨੂੰ ਬਦਲ ਸਕਦੀ ਹੈ। ਧਰਨਾ ਹਟਾਉਣ ਤੇ ਆਪਣੇ ਵਰਕਰਾਂ ਦੇ ਕੰਮ ਦੀ ਵਾਪਸੀ ਬਾਰੇ ਕਹਿਣ ਤੋਂ ਕੁਝ ਘੰਟਿਆਂ ਤੇ ਬਾਅਦ ਟੀਮਸਟਰਜ਼ ਯੂਨੀਅਨ ਨੇ ਸੀਐਨ ਰੇਲ ਨੂੰ ਹੜਤਾਲ ਦਾ ਬਹੱਤਰ ਘੰਟਿਆਂ ਦਾ ਨੋਟਿਸ ਦਿੱਤਾ ਹੈ। ਟੀਮਸਟਰਜ਼ ਕੈਨੇਡਾ ਰੇਲ ਕਾਨਫਰੰਸ ਦੇ ਵੱਲੋਂ ਸੀਐਨ ਨੂੰ ਦਿੱਤੇ ਨੋਟਿਸ ਦੇ ਵਿੱਚ ਕਿਹਾ ਹੈ ਕਿ ਯੂਨੀਅਨ ਨੂੰ ਨਹੀਂ ਲੱਗਦਾ ਕਿ ਰੇਲ ਕੰਪਨੀ ਅਤੇ ਉਹਨਾਂ ਦੇ ਦਰਮਿਆਨ ਚੱਲ ਰਹੇ ਮਸਲੇ ਹੱਲ ਹੋਣ ਯੋਗ ਨਹੀਂ ਹੈ ਤੇ ਯੂਨੀਅਨ ਰੇਲ ਬੰਦ ਨੂੰ ਖਤਮ ਕਰਨ ਦੇ ਲਈ ਗੱਲਬਾਤ ਦੇ ਲਈ ਖੁੱਲ੍ਹੀ ਹੈ। ਕੈਲਗਰੀ ਦੇ ਵਿੱਚ ਗੱਲਬਾਤ ਦੌਰਾਨ ਟੀਮਸਟਰਜ਼ ਕੈਨੇਡਾ ਦੇ ਪ੍ਰੈਜ਼ੀਡੈਂਟ ਫਰੈਂਕੋਆ ਲੋਬਰਟ ਨੇ ਕਿਹਾ ਹੈ ਕਿ ਕੰਪਨੀ ਦੀਆਂ ਮੰਗਾਂ ਯੂਨੀਅਨ ਦੇ ਸਮੂਹਿਕ ਸਮਝੌਤੇ ਦੀਆਂ ਉਲੰਘਣਾ ਕਰਦੀਆਂ ਨੇ ਤੇ ਕਿਹਾ ਕਿ ਯੂਨੀਅਨ ਦੀ ਤਰਜੀਹ ਯੂਨੀਅਨ ਦੇ ਮੈਂਬਰਾਂ ਦੇ ਕੋਲ ਵਧੀਆ ਤੇ ਵਾਜਬ ਕੰਮ ਕਰਨ ਦੀਆਂ ਸਥਿਤੀਆਂ ਨੂੰ ਯਕੀਨੀ ਬਣਾਉਣਾ ਹੈ। ਅਸੀਂ ਨਿਰਪੱਖ ਅਤੇ ਇਮਾਨਦਾਰ ਸੌਦੇਬਾਜ਼ੀ ਦੇ ਵਿੱਚ ਭਰੋਸਾ ਕਰਦੇ ਹਾਂ ਤੇ ਇਹੀ ਅਸੀਂ ਚਾਹੁੰਦੇ ਹਾਂ ਤੇ ਅਸੀਂ ਕੰਪਨੀ ਦੇ ਨਾਲ ਇੱਕ ਨਿਰਪੱਖ ਅਤੇ ਇਮਾਨਦਾਰੀ ਜਿਹੜੀ ਹੈ ਉਹ ਨੈਗੋਸੀਏਸ਼ਨ ਬਾਰੇ ਵਿਚਾਰ ਕਰ ਰਹੇ ਹਾਂ। ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਦਾ ਕੰਮ ਰੁਕਿਆ ਹੋਇਆ ਹੈ ਤੇ ਇਹ ਜਿਹੜਾ ਹੈ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਦਾ ਆਰਡਰ ਜਿਹੜਾ ਉਡੀਕਿਆ ਜਾ ਰਿਹਾ ਹੈ। ਯੂਨੀਅਨ ਤੇ ਰੇਲ ਕੰਪਨੀਆਂ ਦਰਮਿਆਨ ਕਈ ਮਹੀਨਿਆਂ ਤੋਂ ਚੱਲ ਰਹੀ ਗੱਲਬਾਤ ਅਸਫਲ ਰਹਿਣ ਤੋਂ ਬਾਅਦ ਵੀਰਵਾਰ ਤੋਂ ਹਜ਼ਾਰਾਂ ਕਾਮਿਆਂ ਲਈ ਤਾਲਾਬੰਦੀ ਸ਼ੁਰੂ ਹੋ ਗਈ। ਰੇਲ ਬੰਦ ਨੂੰ ਖਤਮ ਕਰਨ ਲਈ ਕੈਨੇਡਾ ਦੇ ਲੇਬਰ ਮੰਤਰੀ ਸਟੀਵ ਮੈਕਨੇਨਨ ਨੇ ਵੀਰਵਾਰ ਨੂੰ ਇਸ ਵਿਵਾਦ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਲਈ ਸੀ I R B ਦੇ ਕੋਲ ਭੇਜ ਦਿੱਤਾ ਸੀ। ਯੂਨੀਅਨ ਤੇ ਸੀ ਪੀ ਕੇ ਸੀ ਦੇ ਅਧਿਕਾਰੀਆਂ ਨੇ ਵੀਰਵਾਰ ਨੂੰ ਬੋਰਡ ਨਾਲ ਮੁਲਾਕਾਤ ਜਿਹੜੀ ਹੈ ਉਹ ਕੀਤੀ ਸੀ ਤੇ ਸ਼ੁੱਕਰਵਾਰ ਨੂੰ ਦੁਬਾਰਾ ਉਹ ਮਿਲਣਗੇ। ਸੀ ਪੀ ਕੇ ਸੀ ਨੇ ਕਿਹਾ ਕਿ ਉਹ ਬੋਰਡ ਦੇ ਨਾਲ ਮੀਟਿੰਗ ਦੇ ਵਿੱਚ ਰੇਲ ਸੇਵਾ ਮੁੜ ਸ਼ੁਰੂ ਕਰਨ ਬਾਰੇ ਚਰਚਾ ਕਰਨ ਦੇ ਲਈ ਤਿਆਰ ਸੀ, ਪਰ ਯੂਨੀਅਨ ਨੇ ਇਨਕਾਰ ਕਰ ਦਿੱਤਾ ਹੈ ਤੇ ਯੂਨੀਅਨ ਮੈਕਨੇਨਨ ਦੇ ਨਿਰਦੇਸ਼ਾਂ ਦੀ ਸੰਵਿਧਾਨਕਤਾ ਨੂੰ ਚੁਣੌਤੀ ਦੇਣ ਦੇ ਲਈ ਬੇਨਤੀ ਦਾਇਰ ਕਰਨਾ ਚਾਹੁੰਦੇ ਨੇ। ਵੀਰਵਾਰ ਸਵੇਰ ਤੋਂ ਕੈਨੇਡੀਅਨ ਨੈਸ਼ਨਲ ਰੇਲਵੇ ਅਤੇ ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਨੇ ਤਰਾਨਵੇਂ ਸੌ ਇੰਜੀਨੀਅਰਾਂ, ਕੰਡਕਟਰਾਂ ਅਤੇ ਯਾਰਡ ਵਰਕਰਾਂ ਲਈ ਤਾਲਾਬੰਦੀ ਕਰ ਦਿੱਤੀ ਹੈ। ਸੀਪੀਕੇਸੀ ਦੇ ਤਿੰਨ ਹਜ਼ਾਰ ਪੰਜ ਸੌ ਵਰਕਰ ਉਸ ਸਮੇਂ ਹੜਤਾਲ ਤੇ ਚਲੇ ਗਏ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।